ਜੈ ਜੈ ਸਵਦੇਸ਼ੀ, ਜੈ ਜੈ ਸਵਦੇਸ਼ੀ, ਜੈ ਜੈ ਸਵਦੇਸ਼ੀ, ਜੈ ਜੈ ਸਵਦੇਸ਼ੀ। जब जब बाजार जाएंगे, सामान स्वदेशी लाएंगे। जब जब बाजार सजाएंगे, सामान स्वदेशी लाएंगे। जब जब बाजार जाएंगे, सामान स्वदेशी लाएंगे। भारत माता की जय।
ਹਾਂਜੀ ਬੰਸਲ ਸਾਹਿਬ, ਅੱਜ ਤੁਸੀਂ ਇੱਥੇ ਪਹੁੰਚੇ ਹੋ ਸਵਦੇਸ਼ੀ ਦਾ ਨਾਰਾ ਲੈ ਕੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਜਿਸ ਪ੍ਰਕਾਰ ਦੁਨੀਆ ਦੇ ਅੰਦਰ ਭਾਰਤ ਇੱਕ ਵਿਸ਼ਵ ਗੁਰੂ ਔਰ ਤੀਸਰੀ ਅਰਥ ਵਿਵਸਥਾ ਕੰਨੀ ਤੁਰ ਰਿਹਾ ਹੈ, ਤਾਂ ਵੱਡੇ ਵੱਡੇ ਦੇਸ਼ਾਂ ਨੂੰ ਚਿੰਤਾ ਹੋਈ ਔਰ ਜਿਹੜੇ ਬਹਾਨੇ ਲੱਭਦੇ ਆ ਹਿੰਦੁਸਤਾਨ ਨੂੰ ਕਿਸੇ ਨਾ ਕਿਸੇ ਤਰ੍ਹਾਂ ਉਸ ਦੀ ਤਰੱਕੀ ਰੋਕਣ ਦੇ ਲਈ। ਲੇਕਿਨ ਭਾਰਤ ਦੀ ਜਿਹੜੀ ਜਨਤਾ ਹੈ, ਉਹ ਹਮੇਸ਼ਾ ਐਸੇ ਸਭ ਮੁਕਾਬਲਿਆਂ ਨੂੰ, ਐਸੇ ਸਭ ਰਿਸਟ੍ਰਿਕਸ਼ਨ ਨੂੰ, ਐਸੀਆਂ ਸਭ ਬੰਦਿਸ਼ਾਂ ਨੂੰ, ਉਹਨਾਂ ਦਾ ਮੁਕਾਬਲਾ ਡਟ ਕੇ ਕਰੇਗੀ। ਅਸੀਂ ਸਵਦੇਸ਼ੀ ਅਪਣਾਵਾਂਗੇ ਔਰ ਹਿੰਦੁਸਤਾਨ ਤਰੱਕੀ ਔਰ ਤੀਸਰੀ ਅਰਥ ਵਿਵਸਥਾ ਬਣੇਗਾ।
पूरे भारत को एक ही नारा देना चाहूँगा, हर भारत निवासी ये एक नारा पकड़ के चले, ट्रंप का ट्रम्पेट बजाना है। अब हमने ट्रंप का ट्रम्पेट बजाना है, that's all.
ਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਸਵਦੇਸ਼ੀ ਅਪਣਾਓ ਦਾ ਨਾਰਾ ਲੈ ਕੇ ਜੋ ਚੱਲੇ ਹੋਏ ਹੋ?
ਮੈਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ, ਜਿੰਨੇ ਵੀ ਆਪਣੇ ਇੰਡਸਟਰੀਸਟ ਹੈ, ਉਹਨਾਂ ਨੂੰ ਕਵਾਂਗਾ ਕਿ ਜਿਹੜਾ ਵੀ ਸਮਾਨ ਬਾਹਰੋਂ ਆਪਾਂ ਲੈ ਰਹੇ ਹਾਂ, ਉਹ ਆਪਣੇ ਇੰਡੀਆ 'ਚ ਹੀ ਮੈਨੂਫੈਕਚਰ ਹੋਣਾ ਚਾਹੀਦਾ। ਉਹਦੀ ਕੋਈ ਆਪਾਂ ਨੂੰ ਲੋੜ ਨਹੀਂ ਬਾਹਰ ਦੇ ਸਮਾਨ ਦੀ। ਆਪਣੇ ਇੰਡੀਆ ਦੀ ਪੋਪੂਲੇਸ਼ਨ ਬਹੁਤ ਜ਼ਿਆਦਾ ਹੈਗੀ ਹੈ। ਆਪਣੇ ਆਪਣੇ ਦੇ ਵਿੱਚ ਸਾਰੇ ਹੀ ਜਿੰਨੇ ਹੈਗੇ ਨੇ, ਕੀ ਕਹਿੰਦੇ ਨੇ, ਬਹੁਤ ਵਧੀਆ ਇੰਡਸਟਰੀਸਟ ਹੈਗੇ ਨੇ, ਉਹਨਾਂ ਦੀ ਮੈਨੂਫੈਕਚਰਿੰਗ ਇੱਥੇ ਚਾਲੂ ਕੀਤੀ ਜਾਵੇ ਤੇ ਜਿਹੜਾ ਸਮਾਨ ਬਾਹਰੋਂ ਆ ਰਿਹਾ ਜਾਂਦਾ, ਉਹ ਹਰ ਹਿੰਦੁਸਤਾਨ ਨੂੰ ਕਵਾਂਗਾ, ਹਿੰਦੁਸਤਾਨੀ ਨੂੰ ਕਵਾਂਗਾ, ਉਹਦਾ ਬੋਇਕਾਟ ਕੀਤਾ ਜਾਵੇ।
ਤੇ ਕੀ ਸਾਰੇ ਦੇਸ਼ ਵਾਸੀਆਂ ਨੂੰ ਫਿਰ ਕੀ ਸੰਦੇਸ਼ ਦੇਵੋਗੇ? ਇੱਕ ਜੈਨ ਸਾਹਿਬ, ਤੁਹਾਡੇ ਨਾਲ ਮੈਂ ਗੱਲ ਕਰਨੀ ਚਾਹੂੰਗਾ ਕਿ ਜਦੋਂ ਦਿਨ ਤਿਉਹਾਰ ਆਉਂਦੇ ਆ ਕੋਈ, ਜਿੱਦਾਂ ਹੁਣ ਦੀਵਾਲੀ ਨਜ਼ਦੀਕ ਆ ਰਹੀ ਆ, ਤੇ ਇਹ ਉਦੋਂ ਹੀ ਕਿਉਂ ਸ਼ੁਰੂ ਹੁੰਦਾ ਮੁੱਦਾ? ਪਹਿਲਾਂ ਸਾਰਾ ਸਾਲ ਕਿਉਂ ਨਹੀਂ ਮੁੱਦਾ ਚੱਕਿਆ ਜਾਂਦਾ?
ਮੁੱਦਾ ਭਾਜੀ ਹਮੇਸ਼ਾ ਚੱਕਿਆ ਗਿਆ ਹੈ। ਨਰਿੰਦਰ ਮੋਦੀ ਬਾਈ ਜੀ ਵੱਲੋਂ, ਸਾਡੇ ਪ੍ਰਧਾਨ ਪ੍ਰਾਈਮ ਮਿਨਿਸਟਰ ਵੱਲੋਂ ਹਮੇਸ਼ਾ ਇਹ ਮੁੱਦਾ ਚੱਕਿਆ ਗਿਆ ਹੈ। ਉਹ ਹਰ ਸਾਲ ਅਸੀਂ ਨਾਰਾ ਦਿੰਦੇ ਹਾਂ, ਉਹਦੀ ਪਰਸੈਂਟੇਜ ਵੀ ਬਹੁਤ ਵਧੀਆ ਆਈ ਹੈ। ਕੁਝ ਕੰਪਨੀਆਂ ਦਾ ਬਾਇਕਾਟ ਹੋ ਚੁੱਕਾ ਹੈ, ਬਾਕੀ ਜਿਹੜੀ ਕੰਪਨੀਆਂ ਰਹਿ ਗਈਆਂ ਨੇ, ਉਹਨਾਂ ਦਾ ਵੀ ਬਾਇਕਾਟ ਆਪਾਂ ਸਾਰਿਆਂ ਨੂੰ ਅਪੀਲ ਕਰਾਂਗੇ, ਕਰੋ। ਆਪਣੇ ਹਰ ਇੱਕ ਹਿੰਦੁਸਤਾਨੀ ਨੂੰ ਕਵਾਂਗੇ ਉਹਦਾ ਬਾਇਕਾਟ ਕਰੋ।
ਦਾ ਨਾਰਾ ਲੈ ਕੇ ਹਾਜ਼ਰ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲਾਂ ਤਾਂ ਮੇਰੇ ਪੱਤਰਕਾਰਾਂ ਭਰਾਵਾਂ ਦਾ ਬਹੁਤ ਬਹੁਤ ਸਵਾਗਤ ਹੈ ਇਸ ਮੰਚ ਤੇ ਆਉਣ ਵਾਸਤੇ। ਆਹ ਦੇਖੋ, ਭੀੜ ਤੇ ਹਜੇ ਹੋਰ ਸ਼ੁਰੂ ਹੋ ਰਹੇ, ਸਾਰੇ ਜੁੜ ਰਹੇ ਨੇ, ਸਾਰੇ ਆਪਣੇ ਭਰਾ ਇਸ ਵਿਦੇਸ਼ੀ ਨੂੰ ਬਾਈਕਾਟ ਕਰਨ ਵਾਸਤੇ, ਵਿਦੇਸ਼ੀਆਂ ਦੇ ਬਾਈਕਾਟ ਦੇ ਨਾਰੇ ਲਾਣਗੇ। ਜਿਹੜੇ ਜਿਹੜੇ ਪ੍ਰੋਡਕਟ ਇੰਡੀਅਨ ਹੈਗੇ ਨੇ, ਉਹਨਾਂ ਨੂੰ ਵਧਾਵਾਂਗੇ। ਅਸੀਂ ਇੰਡੀਆ ਨੂੰ ਇੱਕ ਇਹਨੂੰ ਇੱਕ ਉਸ ਰਾਹ ਤੇ ਲੈ ਕੇ ਜਾਣਾ ਆਤਮ ਨਿਰਭਰ ਤੇ। ਅਸੀਂ ਆਤਮ ਨਿਰਭਰ ਬਣਾਉਣਾ ਚਾਹੁੰਦੇ ਹਾਂ ਕਿ ਜਿਹੜੇ ਆਪਾਂ ਪ੍ਰੋਡਕਟ ਬਾਹਰੋਂ ਖਰੀਦ ਰਹੇ ਹਾਂ, ਉਹਦੀ ਜਗ੍ਹਾ ਅਸੀਂ ਆਪ ਬਣਾ ਸਕਦੇ ਹਾਂ। ਅਸੀਂ ਸਕਿੱਲ ਡਿਵੈਲਪਮੈਂਟ ਵੀ ਖੋਲ੍ਹਣਾ ਚਾਹੁੰਦੇ ਹਾਂ ਆਪਣੇ ਦੇਸ਼ ਨੂੰ ਵਧਾਉਣ ਵਾਸਤੇ।
ਤੇ ਕਿਤੇ ਨਾ ਕਿਤੇ ਜਿਹੜਾ ਬਾਹਰੋਂ ਇੰਪੋਰਟ ਹੋ ਕੇ ਐਕਸਪੋਰਟ ਹੋ ਰਿਹਾ, ਇਹ ਫਿਰ ਤੁਸੀਂ ਕਿੱਦਾਂ ਦੇਖਦੇ ਹੋ ਨੀਤੀਆਂ?
ਦੇਖੋ ਜੀ, ਆਪਣਾ ਕਈ ਟ੍ਰਿਲੀਅਨ ਦੀ ਸੰਖਿਆ ਜਿਹੜੀ ਹੈ ਆਪਣੀ ਇਕਨੋਮੀ ਹੈ। 2 ਮਿੰਟ ਰੁਕੋ, 2 ਮਿੰਟ ਆਪ ਵੀ ਨਹੀਂ।
ਹਾਂਜੀ।
ਅਸੀਂ ਇਸ ਬਾਈਕ ਰੈਲੀ ਨਾਲ ਇੱਕ ਜਨ ਜਨ ਦੇ ਕੋਲ ਇੱਕ ਸੰਦੇਸ਼ ਲੈ ਕੇ ਜਾ ਰਹੇ ਹਾਂ ਕਿ ਸਾਡੇ ਦੇਸ਼ ਨੂੰ ਇੱਕ ਆਰਥਿਕ ਤੌਰ ਤੇ ਜੋ ਸੰਕਟ ਬਣਿਆ ਹੋਇਆ, ਜਿੱਦਾਂ ਟਰੰਪ ਦੀ ਨੀਤੀਆਂ ਤੇ ਸਾਨੂੰ 50% ਟੈਰਿਫ ਲਾਉਣ ਦੀ ਚੱਲ ਰਹੀ ਹੈ, ਅਸੀਂ ਉਸ ਨੀਤੀਆਂ ਦੇ ਖਿਲਾਫ ਇਹ ਰੋਸ ਪ੍ਰਦਰਸ਼ਨ ਕਰ ਰਹੇ ਹਾਂ।